ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਸਰਬਜੀਤ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel Punjabi kitchen ਵਿੱਚ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ। ਤੇ ਲਓ ਜੀ, ਅੱਜ ਆਪਾਂ ਬਣਾਉਂਦੇ ਭਰਮੇ ਕਰੇਲੇ ਬੜੇ ਹੀ ਆਸਾਨ ਤਰੀਕੇ ਨਾਲ, ਨਾ ਵਿੱਚ ਜ਼ਿਆਦਾ ਆਇਲ ਜਾਵੇਗਾ, ਨਾ ਇਹਨਾਂ ਨੂੰ ਉਹ ਕੱਟਣ ਵੱਢਣ ਦਾ ਝੰਜਟ, ਤੇ ਬਾਹਲੇ ਹੀ ਆਸਾਨ ਤਰੀਕੇ ਨਾਲ ਬਣਾਉਂਦੇ ਆ। ਪਹਿਲਾਂ ਤਾਂ ਕਰੇਲੇ ਜ਼ਿਆਦੇ ਸੀਗੇ ਤੇ ਤੇਲ ਘੱਟ ਸੀਗਾ ਹਨਾ, ਤੇ ਬਸ ਉਹ ਵਧੀਆ ਸੁੱਕ ਕੇ ਪਤਲੇ ਹੋ ਗਏ ਨਾ ਕਰੇਲੇ। ਤੇ ਇੱਧਰ ਆਪਾਂ ਕਰੇਲਿਆਂ ਦਾ ਮਟੀਰੀਅਲ, ਜਿਹਦੇ ਵਿੱਚ ਮੈਂ ਹਰੀਆਂ ਮਿਰਚਾਂ, ਲਸਣ ਦੀਆਂ ਚਾਰ ਪੰਜ ਕਲੀਆਂ ਤੇ ਟਮਾਟਰ, ਪਿਆਜ਼ ਤੇ ਅਦਰਕ ਲੈ ਲਿਆ ਸੀਗਾ। ਹੁਣ ਆਪਾਂ ਇਹਨਾਂ ਨੂੰ ਚੌਪ ਕਰਕੇ ਗ੍ਰਾਈਂਡ ਕਰ ਲਿਆ। ਇੱਧਰ ਮੈਂ ਹੁਣ ਇਹ ਸਮਾਨ ਜਿਹੜਾ ਚੌਪ ਕਰਕੇ ਤੇ ਉਹ ਕਰਦੀ ਕੜਾਈ ਰੱਖ ਲਈ ਸੀਗੀ ਤੇ ਕੜਾਈ 'ਚ ਥੋੜ੍ਹਾ ਜਿਹਾ ਤੇਲ ਪਾ ਲਿਆ ਸੀਗਾ। ਇਹਦੇ ਵਿੱਚ ਪਾਤਾ ਤੇਲ ਤੇ ਨਾਲੇ ਆਪਾਂ ਥੋੜ੍ਹਾ ਜਿਹਾ ਮੈਂ ਜੀਰਾ ਤੇ ਹਿੰਗ ਪਾਈ ਸੀਗੀ ਤੇ ਨਾਲ ਮੈਂ ਗ੍ਰਾਈਂਡ ਕੀਤਾ ਮਸਾਲਾ ਪਾਤਾ ਸਾਰਾ ਤੇ ਆਪਾਂ ਇਹਨੂੰ ਭੁੰਨਾਂਗੇ। ਮਸਾਲਿਆਂ 'ਚ ਮਸਾਲੇ ਵਿੱਚ ਤੁਸੀਂ ਲੂਣ ਮਿਰਚ ਆਪਦੇ ਹਿਸਾਬ ਨਾਲ ਪਾਉਣਾ, ਠੀਕ ਹੈ। ਮੈਂ ਤਾਂ ਆਸਾਨ ਤਰੀਕੇ ਨਾਲ ਤਾਂ ਬਣਾਏ ਆ, ਕਰੇਲੇ ਸਾਬਤੇ ਹੀ ਪਹਿਲਾਂ ਫਰਾਈ ਕਰ ਲਏ ਸੀਗੇ, ਕਿਉਂ ਇਹਦੇ ਵਿੱਚ ਆਇਲ ਨਹੀਂ ਭਰਦਾ, ਠੀਕ ਹੈ। ਕਰੇਲੇ ਤਾਂ ਵੈਸੇ ਸਾਰੇ ਹੀ ਬਣਾਉਣੇ ਜਾਣਦੇ ਆ ਤੇ ਆਪਾਂ ਡਿਫਰੈਂਟ ਡਿਫਰੈਂਟ ਤਰੀਕੇ ਨਾਲ ਬਣਾਉਣੇ, ਇਹ ਬਾਹਲਾ ਆਸਾਨ ਤਰੀਕਾ ਹੈ। ਪਹਿਲਾਂ ਇਹਨਾਂ ਨੂੰ ਛਿੱਲ ਕੇ ਮੈਂ ਪਾਣੀ ਲਾ ਤੇਲ ਲਾਤਾ ਸੀ, ਥੋੜ੍ਹਾ ਚਿਰ ਪੈ ਰਿਹਾ, ਜ਼ਿਆਦਾ ਟਾਈਮ ਨਹੀਂ ਰੱਖਦੀ ਹੁੰਦੀ, ਨਾ ਇਹ ਕੌੜੇ ਬਣਨ ਨਾ ਕੁਛ ਕੁਛ ਨਹੀਂ, ਇਹਦਾ ਉਹ ਜ਼ਿਆਦਾ ਝੰਜਟ ਨਹੀਂ ਹੈਗਾ ਗਾ, ਧਾਗੇ ਨਹੀਂ ਲਪੇਟਣੇ ਪੈਂਦੇ, ਇਹ ਨਹੀਂ ਕਰਨਾ ਪੈਂਦਾ, ਉਹ ਨਹੀਂ ਕਰਨਾ ਪੈਂਦਾ, ਬਾਹਲਾ ਹੀ ਆਸਾਨ ਤਰੀਕਾ ਹੈ। ਹੁਣ ਆਪਾਂ ਇਹਨਾਂ ਨੂੰ ਉੱਤੋਂ ਕੈਂਚੀ ਦੇ ਨਾਲ ਕੱਟ ਕੇ ਇਹਦੇ ਬੀਜ ਕੱਢ ਕੇ ਵਿੱਚ ਮਸਾਲਾ ਭਰਦਾ। ਜਿਹੜਾ ਮਸਾਲਾ ਬਣਾਉਣਾ, ਉਹ ਜਿਹੜਾ ਸਮਾਨ ਮੇਨ ਸੀਗਾ ਉਹ ਮੈਂ ਤੁਹਾਨੂੰ ਦਿਖਾਤਾ। ਬਾਕੀ ਜਿਹੜੇ ਤੁਸੀਂ ਮਸਾਲੇ ਵਿੱਚ ਹੋਰ ਸੁੱਕੇ ਐਡ ਕਰਨੇ, ਜਿਵੇਂ ਲੂਣ ਮਿਰਚਾਂ ਹਨਾ, ਉਹ ਤੁਸੀਂ ਆਪਦੇ ਹਿਸਾਬ ਨਾਲ ਆਪਦੇ ਰਿਕਾਰਡ ਉਹ ਕਰ ਲੈਂਦੇ, because ਮੈਨੂੰ ਛੇਤੀ ਸੀਗੀ, ਕਿਸੇ ਦਾ ਅਰਜੈਂਟ ਆਰਡਰ ਸੀਗਾ ਖਾਣੇ ਦਾ ਦੁਪਹਿਰ ਦਾ ਲੰਚ, ਤੇ ਮੈਂ ਤਾਂ ਕਰਕੇ ਛੇਤੀ ਛੇਤੀ ਇਹ ਵੀਡੀਓ ਬਣਾਈ ਤੇ ਛੇਤੀ ਛੇਤੀ ਦਿਖਾਤੀ। ਤੇ ਇਸ ਤਰ੍ਹਾਂ ਮੈਂ ਬਾਅਦ 'ਚ ਮਸਾਲਾ ਸਾਰਾ ਇਹਨਾਂ ਕਰੇਲਿਆਂ ਵਿੱਚ ਭਰੂੰਗੀ, ਸਾਰੇ ਬੀਜ ਕੱਢ ਕੇ। ਦੇਖੋ ਤੁਸੀਂ, ਮੈਂ ਸਾਰੇ ਕਰੇਲੇ ਭਰ ਲਏ। ਤੇ ਪਲੀਜ਼ ਮੇਰੀ ਵੀਡੀਓ ਤੇ ਜਿਹੜੇ ਨਵੇਂ ਆਉਂਦੇ ਆ, ਨਵੇਂ ਦੇਖਦੇ ਮੇਰੀ ਵੀਡੀਓ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਮੈਨੂੰ ਵੀ ਤੁਹਾਡੀ ਜ਼ਰੂਰ ਮਦਦ। ਤੇ ਮੇਰੀ ਰੈਸਪੀ ਕਿਵੇਂ ਦੀ ਲੱਗੀ, ਪਲੀਜ਼ ਮੈਨੂੰ ਕਮੈਂਟ ਕਰਕੇ ਦੱਸਿਓ। ਤੇ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਹੁਣ ਆਪਾਂ ਐਂਡ ਕਰਦੇ ਆ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਠੀਕ।